ਸਿੱਖ ਵਾਲਮੀਕੀ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ GYAN JYOTI channel. ਅੱਜ ਕੋਟਕਪੂਰਾ ਵਿ- ਵਿਖੇ ਸਾਢੇ ਬਾਰਾਂ ਪਰਸੈਂਟ ਦੀ ਲੰਬੇ ਸਮੇਂ ਤੋਂ ਲੜੀ ਜਾ ਰਹੀ ਲੜਾਈ, ਜੋ ਵਾਲਮੀਕ ਤੇ ਮਜ਼੍ਹਬੀ ਸਿੱਖ ਵਰਗ ਦੇ ਲੋਕ ਲੜ ਰਹੇ ਸਨ, ਸੁਪਰੀਮ ਕੋਰਟ ਵੱਲੋਂ, ਮਾਣਯੋਗ ਸੁਪਰੀਮ ਕੋਰਟ ਵੱਲੋਂ ਉਸ ਫੈਸਲੇ ਦਾ ਸਵਾਗਤ ਕੀਤਾ ਗਿਆ ਅਤੇ ਜੁਝਾਰੂ ਸਾਥੀਆਂ ਵੱਲੋਂ ਅੱਜ ਲੱਡੂ ਵੰਡ ਕੇ ਜਸ਼ਨ ਮਨਾਇਆ ਗਿਆ। ਆਓ ਦੇਖਦੇ ਹਾਂ ਰਿਪੋਰਟ।
ਸਤਿਕਾਰਯੋਗ ਸਰਦਾਰ ਮੰਦਰ ਸਿੰਘ ਗੱਜਣਵਾਲਾ ਜੀ, ਤੁਸੀਂ ਸਾਰੇ ਬੈਠੇ, ਸਾਡੀ ਭੈਣ ਬੀਬੀ ਜੀ ਪੰਜਗਰਾਈਂ ਬਹੁਤ ਸਤਿਕਾਰਯੋਗ ਹੈ, ਇਹਨਾਂ ਦੀ ਬਹੁਤ ਵਧੀਆ ਸਮਾਜ ਵਾਸਤੇ ਲੜਾਈ ਹੈ। ਸਾਡੇ ਐਮਸੀ ਸਾਹਿਬ ਸਤਿਕਾਰਯੋਗ, ਅਸੀਂ ਤਾਂ ਸੁੱਖੀ ਜੀ ਕਹਿੰਦੇ ਹੁੰਦੇ ਹਾਂ, ਵੱਡਾ ਨਾਂ ਦਾ ਮੈਨੂੰ ਪਤਾ ਨਹੀਂ ਕੀ ਹੈ। ਸਾਡੇ ਪਰਮਜੀਤ ਪੰਮਾ ਜੀ ਬਹੁਤ ਵਧੀਆ ਕਲਾਕਾਰ ਵੀ ਹੈ, ਗਾਇਕ ਵੀ ਹੈ ਤੇ ਸਾਡੀ ਜੈਤੋ ਬਲਾਕ ਪ੍ਰਧਾਨ ਲੱਗੇ ਹੋਏ ਨੇ ਸਾਡੇ ਮੈਂਬਰ ਸਾਹਿਬ, ਤੇ ਤੁਸੀਂ ਸਾਰੇ ਸਤਿਕਾਰਯੋਗ ਹੈ। ਅੱਜ ਦਾ ਕੁਛ ਵਿਸ਼ਾ ਰੱਖਿਆ ਸੀ ਸਾਡੇ ਪੰਜਾਬ ਦੇ ਪ੍ਰਧਾਨ ਸਾਹਿਬ ਕਿਰਨਜੀਤ ਸਿੰਘ ਗੈਰੀ ਨੇ ਵੀ ਆਪਾਂ ਸਾਰੇ ਜਿਹੜੇ ਦਲਿਤ ਜਥੇਬੰਦੀਆਂ ਦੇ, ਦਲਿਤ ਸਮਾਜ ਦੀ ਜਿਹੜੇ ਲੜਾਈ ਲੜ ਰਹੇ ਲੰਮੇ ਸਮੇਂ ਦੇ ਵਿੱਚੋਂ, ਜਿਹੜਾ ਲੰਮੇ ਸਮੇਂ ਦੇ ਵਿੱਚੋਂ ਯੋਗਦਾਨ ਬਹੁਤ ਬੰਦਿਆਂ ਦਾ, ਕਈਆਂ ਨੇ ਤਨ ਦੀ ਮਿਹਨਤ ਕੀਤੀ, ਕਈਆਂ ਨੇ ਧਨ ਦੀ ਕੀਤੀ, ਆਪਣੋ ਆਪਣੇ ਤਰੀਕੇ ਨਾਲ ਜਿਵੇਂ ਵੀ ਕਿਸੇ ਨੇ ਕੁਛ ਕੀਤਾ, ਜਿਵੇਂ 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 ਵੀ ਰੌਲਾ ਰੱਪਾ ਪਿਆ ਪਾਇਆ, ਟੇਢਾ ਵਿੰਗਾ ਕਰਕੇ, ਵੀ ਉਹਨਾਂ ਸਾਰਿਆਂ ਦਾ ਸਤਿਕਾਰਯੋਗ ਬਾਈ ਜੀ ਦਾ ਸਾਰਿਆਂ ਨੂੰ ਬੁਲਾ ਲਓ ਉਹਨਾਂ ਨੂੰ ਤੇ ਕੋਈ ਜਿਹੜਾ ਹਾਈ ਕੋਰਟ।
ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅ, ਅੱਜ ਸਮੂਹ ਦਲਿਤ ਜਥੇਬੰਦੀਆਂ, ਜਿਹਦੇ ਵਿੱਚ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਗੱਜਣ ਵਾਲਾ ਸਾਹਿਬ, ਬੇਅੰਤ ਸਿੰਘ ਸਿੱਧੂ, ਬੋਹੜ ਸਿੰਘ ਘਾਰੂ ਜੀ, ਅ, ਮੈਡਮ ਪੰਜਗਰਾਈਂ ਜੀ, ਸਾਰੇ ਲੀਡਰ ਸਾਹਿਬਾਨ ਮਜ਼੍ਹਬੀ ਸਿੱਖ ਭਾਈਚਾਰੇ ਦੇ ਤੇ ਵਾਲਮੀਕੀ ਭਾਈਚਾਰੇ ਦੇ ਇਕੱਠੇ ਹੋਏ ਸੀ। ਤੋ ਮਸਲਾ ਇਹ ਸੀ ਕਿ ਪਿਛਲੇ ਦਿਨੀ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ ਹੈ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦਾ, ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ, ਕਿ ਰਿਜ਼ਰਵੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ। ਗਿਆਨੀ ਜੈਲ ਸਿੰਘ ਜੀ ਗਵਰਨਮੈਂਟ ਦੇ ਵੇਲੇ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਨੂੰ ਅਪਲਿਫਟ ਕਰਨ ਵਾਸਤੇ ਇੱਕ ਫੈਸਲਾ ਲਿਆ ਗਿਆ ਸੀ ਵਿਧਾਨ ਸਭਾ ਵੱਲੋਂ ਕਿ ਪੰਜਾਹ ਪਰਸੈਂਟ ਕੋਟਾ ਜਿਹੜਾ ਹੈਗਾ ਇਹਨਾਂ ਨੂੰ ਮਿ- ਮਿਲਣਾ ਚਾਹੀਦਾ। ਉਹ ਤੋਂ ਬਾਅਦ ਉਹ ਇੱਕ ਧਿਰ ਨੇ ਕੇਸ ਕੀਤਾ ਕਿ ਇਦਾਂ ਦਾ ਨਹੀਂ ਹੋਣਾ ਚਾਹੀਦਾ, ਹਾਈ ਕੋਰਟ ਚਲਾ ਗਿਆ ਮਾਮਲਾ, ਅ, ਫੈਸਲਾ ਹੋਇਆ, ਕਾਫੀ ਐਜੀਟੇਸ਼ਨਾਂ ਹੋਈਆਂ, ਤੋਂ ਅੰਦੋਲਨ ਹੋਣ ਤੋਂ ਬਾਅਦ ਮਸਲਾ ਇੱਥੇ ਪਹੁੰਚ ਗਿਆ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਸਾਰਾ ਚਲਾ ਗਿਆ। ਦਵਿੰਦਰ ਸਿੰਘ ਵਰਸਸ ਪੰਜਾਬ ਸਰਕਾਰ, ਇਹ ਫੈ- ਉੱਥੇ ਕੇਸ ਚੱਲਿਆ, ਲੰਬਾ ਸਮਾਂ ਕੇਸ ਚੱਲਿਆ। ਤੋਂ ਅ, ਮਜ਼੍ਹਬੀ ਸਿੱਖ ਭਾਈਚਾਰੇ ਤੇ ਵਾਲਮੀਕ ਭਾਈਚਾਰੇ ਦੇ ਨਾਲ ਸੰਬੰਧਿਤ ਤੇ ਹੋਰ ਇਨਸਾਫ ਪਸੰਦ ਲੋਕਾਂ ਨੇ ਇਹਦੇ ਲਈ ਅ, ਜਿੰਨਾ ਵੀ ਤਲਫੁਲ ਇਕੱਠਾ ਕੀਤਾ, ਅ, ਸਾਡੇ ਪੜ੍ਹੇ ਲਿਖੇ ਜਿਹੜੇ ਸਮਾਜ ਦੇ ਲੋਕ ਸੀ, ਉਹਨਾਂ ਨੇ ਸਾਰਾ ਕਰਕੇ ਸੁਪਰੀਮ ਕੋਰਟ 'ਚ ਕੇਸ ਲੜਿਆ।
ਪੰਜਾਬ ਸਰਕਾਰ ਦਾ ਆਪਣਾ ਵਕੀਲ ਸੀ, ਭਾਈਚਾਰੇ ਦਾ ਆਪਣਾ ਵਕੀਲ ਸੀ। ਲੰਬੀ ਬਹਿਸ ਤੋਂ ਬਾਅਦ ਇੱਕ ਫੈਸਲਾ ਲਿਆ ਗਿਆ ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ ਹੋ ਸਕਦੀ ਹੈ। ਤੋਂ ਸੁਪਰੀਮ ਕੋਰਟ ਦਾ ਜਿਹੜਾ ਇਹ ਫੈਸਲਾ ਹੈ ਕਿ ਰਿਜ਼ਰਵੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਦੇ ਉੱਤੇ ਮੋਹਰ ਲਾਈ ਹੈ ਸੁਪਰੀਮ ਕੋਰਟ ਨੇ, ਉਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਪਰ ਇਸ ਫੈਸਲੇ ਦੀ ਆੜ ਵਿੱਚ ਇੱਕ ਜਸਟਿਸ ਗਵਈ ਜਿਹੜੇ ਹੈਗੇ ਆ ਉਸ ਬੈਂਚ ਦੇ ਵਿੱਚ ਸੀਗੇ, ਉਹਨਾਂ ਨੇ ਜਿਹੜੇ ਆਪਣੇ ਵਿਊ ਦਿੱਤੇ ਆ, ਜਿਹੜੀ ਆਪਣੀ ਮਤਲਬ ਜੱਜਮੈਂਟ, ਜਾਣੀ ਕਿ ਸਲਾਹ ਰੱਖੀ ਆਪਦੀ ਉਸ ਬੈਂਚ ਦੇ ਵਿੱਚ ਕਿ ਕ੍ਰੀਮੀ ਲੇਅਰ ਲੱਗਣੀ ਚਾਹੀਦੀ ਹੈ, ਇੱਕ ਵਾਰ ਰਿਜ਼ਰਵੇਸ਼ਨ ਮਿਲ ਗਈ, ਦੁਬਾਰਾ ਰਿਜ਼ਰਵੇਸ਼ਨ ਨਹੀਂ ਮਿਲਣੀ ਚਾਹੀਦੀ। ਅਸੀਂ ਉਸ ਕ੍ਰੀਮੀ ਲੇਅਰ ਦੀ ਮੱਦ ਦਾ ਸਖਤ ਵਿਰੋਧ ਕਰਦੇ ਹਾਂ। ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਤੇ ਸਮੁੱਚਾ ਐਸਸੀ ਭਾਈਚਾਰਾ ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਕ੍ਰੀਮੀ ਲੇਅਰ ਦੀ ਸ਼ਰਤ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ। ਦੂਜੀ ਗੱਲ, ਜਿਹੜੇ ਮਾਇਆਵਤੀ ਜੀ, ਚਿਰਾਗ ਪਾਸਵਾਨ, ਚੰਦਰ ਸ਼ੇਖਰ ਆਜ਼ਾਦ ਤੇ ਹੋਰ ਕੁਝ ਦਲਿਤ ਲੀਡਰ ਜਿਹੜੇ ਹੈਗੇ ਆ, ਬਿਨਾਂ ਫੈਸਲੇ ਨੂੰ ਪੜ੍ਹਿਆਂ ਉਹਨਾਂ ਨੇ ਕਹਿਤਾ ਕਿ ਅਸੀਂ ਵਿਰੋਧ ਕਰਾਂਗੇ। ਤੇ ਮੈਂ ਉਹਨਾਂ ਨੂੰ, ਮਾਇਆਵਤੀ ਜੀ ਨੂੰ ਤੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਰਐਸਐਸ ਦੇ ਇਸ਼ਾਰੇ ਤੇ ਸਮਾਜ ਦੇ ਵਿੱਚ ਪਾੜਾ ਪਾਉਣ ਦਾ ਕੰਮ ਨਾ ਕਰੋ। ਤੁਹਾਨੂੰ ਚਾਹੀਦਾ ਇਹ ਹੈ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਇਹ ਉਠਾਓ ਕਿ ਸੁਪਰੀਮ ਕੋਰਟ ਦਾ ਜਿਹੜਾ ਇਹ ਫੈਸਲਾ ਹੈਗਾ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਰਿਜ਼ਰਵੇਸ਼ਨ ਵਿਦਇਨ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਸਵਾਗਤ ਕਰਦੇ ਹਾਂ, ਕ੍ਰੀਮੀ ਲੇਅਰ ਦੀ ਮੱਦ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਵਿਰੋਧ ਕਰੋ। ਅਸੀਂ ਵੀ ਸਾਰਾ ਸਮਾਜ ਤੁਹਾਡੇ ਨਾਲ ਡਟ ਕੇ ਖੜਾਂਗੇ। ਤੁਹਾਨੂੰ ਮੰਗ ਇਹ ਉਠਾਉਣੀ ਚਾਹੀਦੀ ਹੈ ਕਿ ਰਾਖਵਾਂਕਰਨ ਕੋਟਾ ਆਬਾਦੀ ਮੁਤਾਬਕ ਵਧਾਇਆ ਜਾਣਾ ਚਾਹੀਦਾ, ਕਿਉਂਕਿ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਮੁਤਾਬਕ ਰਿਜ਼ਰਵੇਸ਼ਨ ਸੀ। ਪੰਜਾਬ ਦੀ ਗੱਲ ਜੇ ਕਰੀਏ ਅਸੀਂ, ਅਠੱਤੀ ਪੁਆਇੰਟ ਨੌਂ ਜਿਹੜੀ ਹੈ ਰਿਜ਼ਰਵੇਸ਼ਨ ਕੋਟਾ ਬਣਦਾ, ਇੰਨਾ ਹੋਣਾ ਚਾਹੀਦਾ ਪੰਜਾਬ ਦੀ ਜੇ ਅਸੀਂ ਗੱਲ ਕਰੀਏ। ਸੋ ਸਮੁੱਚੇ ਭਾਈਚਾਰੇ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਡਟ ਕੇ ਰਿਜ਼ਰਵੇਸ਼ਨ ਦਾ ਕੋਟਾ ਵਧਾਉਣ ਦੀ ਗੱਲ ਕਰਨੀ ਚਾਹੀਦੀ ਹੈ ਤੇ ਕ੍ਰੀਮੀ ਲੇਅਰ ਵਾਲੀ ਜਿਹੜੀ ਰਾਏ ਦਿੱਤੀ ਹੈ ਜਸਟਿਸ ਗਵਈ ਨੇ, ਮਾਨਯੋਗ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਹਾਂ ਕਿ ਉਹਨੂੰ ਫੈਸਲੇ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ। ਜੇ ਹੁੰਦਾ ਤਾਂ ਕ੍ਰੀਮੀ ਲੇਅਰ ਦਾ ਡਟ ਕੇ ਅਸੀਂ ਵਿਰੋਧ ਕਰਾਂਗੇ, ਜਿਹੜਾ ਹਰ ਸਾਰੇ ਵਰਗ ਵਿਰੋਧ ਕਰਾਂਗੇ ਡਟ ਕੇ, ਤੇ ਜਿਹੜਾ ਕੋਟਾ ਹੈਗਾ ਉਹ ਆਬਾਦੀ ਮੁਤਾਬਕ ਵਧਾਉਣ ਦੀ ਅਸੀਂ ਮੰਗ ਕਰਾਂਗੇ। ਜੇ ਇਹਨੂੰ ਇਗਨੋਰ ਕੀਤਾ ਗਿਆ, ਤਿੱਖਾ ਅੰਦੋਲਨ ਕਰਾਂਗੇ। ਜੋ ਨਫਾ ਨੁਕਸਾਨ ਘਾਟਾ ਵਾਧਾ ਹੋਊਗਾ, ਉਹਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਊਗੀ।
ਵਧੀਆ ਢੰਗ ਤਰੀਕੇ ਨਾਲ ਸਾਨੂੰ ਦੱਸਿਆ ਕਿ ਕਿਹੜੇ ਕਿਹੜੇ ਬੰਦੇ ਇਸ ਦਾ ਵਿਰੋਧ ਕਰ ਰਹੇ ਨੇ। ਤਾਂ ਜਦੋਂ ਮਤਲਬ ਕਿ ਅਸੀਂ ਇਹ ਮਤਲਬ ਕਿ ਹੈਗਾ ਹੈ ਕਿ ਜਿੰਨੀ ਕਿਸੇ ਦੀ ਭਾਗਿਆਦਾਰੀ ਉਨੀ ਹੀ ਹਿੱਸੇਦਾਰੀ। ਅਸੀਂ ਜੇ ਮਤਲਬ ਕਿ ਸਾਡੀ ਬਹੁਤਾਤ ਆ ਐਸਸੀ ਭਾਈਚਾਰੇ ਦੀ, ਤੇ ਉਹਦੇ ਮੁਤਾਬਕ ਸਾਨੂੰ ਮਤਲਬ ਕਿ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਆ, ਤੇ ਕਿਉਂਕਿ ਸਾਨੂੰ ਰਿਜ਼ਰਵੇਸ਼ਨ ਤਾਂ ਕੁਛ ਵੀ ਨਹੀਂ ਮਿਲ ਰਹੀ। ਜੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਦੀ ਆ, ਜੋ ਸਾਡੇ ਸਮਾਜ ਦੇ ਬੰਦੇ ਸਾਡੇ ਇਸ ਹੱਕ ਦੀ ਵਿਰੋਧਤਾ ਕਰ ਰਹੇ ਆ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਜਿਸ ਤਰ੍ਹਾਂ ਸਾਡੇ
ਇੱਕ ਵਿਚਾਰ ਇਹ ਆਇਆ ਕਿ ਇਹਨਾਂ ਲੋਕਾਂ ਨਾਲ ਸਦੀਆਂ ਤੋਂ ਧੱਕਾ ਹੋਇਆ ਹੈਗਾ, ਬੇਇਨਸਾਫੀ ਹੋਈ ਹੈਗੀ ਆ, ਔਰ ਇਹਨਾਂ ਦੇ ਕੋਲੋਂ ਜਿਹੜਾ ਪੜ੍ਹਨ ਦੇ ਅਧਿਕਾਰ, ਸਮਾਜਿਕ ਬਰਾਬਰਤਾ ਦੇ ਅਧਿਕਾਰ, ਔਰ ਇਹਨਾਂ ਲੋਕਾਂ ਨੂੰ ਅਪਮਾਨਿਤ ਕਰਕੇ ਰੱਖਿਆ ਗਿਆ ਪੰਜ ਹਜ਼ਾਰ ਸਾਲ, ਤਾਂ ਇਹਨਾਂ ਲਈ ਇੱਕ ਸਪੈਸ਼ਲ ਜਿਹੜਾ ਹੈਗਾ ਇੱਕ ਪ੍ਰਤੀਨਿਧ ਪ੍ਰਤੀਨਿਧਤਾ ਜਿਹੜੀ ਹੈਗੀ ਆ, ਰਿਜ਼ਰਵੇਸ਼ਨ ਪ੍ਰਤੀਨਿਧਤਾ ਹੈਗੀ ਆ, ਰਿਪਰੈਜ਼ੈਂਟੇਟਿਵ ਕਹਿੰਦੇ ਆਪਾਂ, ਉਹ ਹੈਗੀ ਆ। ਇਹ ਕਿਸੇ ਆਰਥਿਕ ਆਧਾਰ ਤੇ ਨਹੀਂ ਦਿੱਤੀ ਉਹਨਾਂ ਨੇ। ਪਰ ਜਿਹੜਾ ਹੁਣ ਫੈਸਲਾ ਆਇਆ ਹੈਗਾ ਜਿਹੜਾ, ਉਹਦੇ ਵਿੱਚ ਜਿਹੜੀ ਸਾਡੀ ਮੰਗ ਸੀ, ਇਹ ਲੜਾਈ ਲੜੀ ਸੀਗੀ ਅਸੀਂ, ਇਹ ਲੜੀ ਸੀਗੀ ਵੀ ਕੋਟੇ ਵਿੱਚ ਕੋਟਾ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਹੈਗਾ ਉਹ ਟੋਟਲ ਐਸਸੀ ਆਬਾਦੀ ਦਾ ਅੱਧ ਹੈਗਾ ਤੇ ਉਹਨਾਂ ਨੂੰ ਅੱਧਾ ਜਿਹੜਾ ਹਿੱਸਾ ਮਿਲਣਾ ਚਾਹੀਦਾ ਹੈਗਾ। ਇਹ ਲੜਾਈ ਜਿਹੜੀ ਹੈਗੀ ਅਸੀਂ ਲੈ ਗਏ ਸੀਗੇ, ਕਿਉਂਕਿ ਸੰਵਿਧਾਨ ਦੀ ਧਾਰਾ ਤਿੰਨ ਸੌ ਇਕਤਾਲੀ ਵਿੱਚ ਵੀ ਇਹ ਹੈਗਾ ਕਿ ਜੇ ਕੋਈ ਵਰਗ ਪਿੱਛੇ ਰਹਿ ਗਿਆ ਤੇ ਉਹਨੂੰ ਸਪੈਸ਼ਲ ਜਿਹੜਾ ਹੈਗਾ ਕੋਟੇ ਵਿੱਚ ਕੋਟਾ ਦਿੱਤਾ ਜਾ ਸਕਦਾ ਹੈਗਾ। ਪਰ ਜਿਹੜੀ ਜੱਜਮੈਂਟ ਆਈ ਹੈਗੀ ਆ, ਇਹ ਸਾਡੇ ਪੱਖ ਦੇ ਵਿੱਚ ਆਈ ਹੈਗੀ ਆ, ਉਹ ਮੈਂ ਉਸ ਗੱਲ ਦੀ ਵਧਾਈ ਦਿੰਦਾ ਹੈਗਾ। ਪਰ ਜਿਹੜਾ ਦੂਜੀ ਜਿਹੜੀ ਗੱਲ ਹੈਗੀ ਆ ਦੂਜੀ ਜਿਹੜੀ ਗੱਲ ਹੈਗੀ ਆ ਜਿਹੜੀ ਸਮਾਜ ਵਿੱਚ ਇੱਕ ਵਿਰੋਧ ਉਹਨਾਂ ਨੇ ਪੈਦਾ ਕੀਤਾ ਹੈਗਾ ਕਿ ਜਿਹੜੇ ਲੋਕ ਕ੍ਰੀਮੀ ਲੇਅਰ ਦੇ ਵਿੱਚ ਆ ਗਏ ਹੈਗੇ ਆ, ਜਿਨ੍ਹਾਂ ਨੇ ਨੌਕਰੀ ਲੈ ਲਈ ਹੈਗੀ ਆ ਜਾਂ ਇੱਕ ਉਹਨਾਂ ਨੇ ਹੱਦ ਰੱਖਣੀ ਹੈ ਇਨਕਮ ਦੀ। ਜਿਵੇਂ ਮੈਂ ਤੁਹਾਡੇ ਨਾਲ ਇਹ ਗੱਲ ਵੀ ਸਾਂਝੀ ਕਰਦਾ ਹੈਗਾ, ਜਿਵੇਂ ਆਰਥਿਕ ਤੌਰ ਤੇ ਬੈਕਵਰਡ ਜਿਹੜੀ ਆ ਰਿਜ਼ਰਵੇਸ਼ਨ ਹੈਗੀ ਆ, ਉਹਦੇ ਤਾਂ ਅੱਠ ਲੱਖ ਵਾਲਾ ਗਰੀਬ ਦਿਖਾਇਆ ਗਿਆ ਹੈਗਾ ਤੇ ਸਾਡੇ ਲਈ ਢਾਈ ਲੱਖ ਵਾਲਾ ਅਮੀਰ ਦਿਖਾਇਆ ਗਿਆ ਹੈਗਾ। ਇਸ ਲਈ ਜਿਹੜੀ ਹੈਗੀ ਆ ਇਹ ਹੱਦ ਜਿਹੜੀ ਹੈਗੀ ਆ ਉਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਕਿਉਂਕਿ ਆਈ ਪੀ ਐਸ ਤਾਂ ਉਹੀ ਬਣੂਗਾ ਨਾ, ਆਈ ਏ ਐਸ ਤਾਂ ਉਹੀ ਬਣੂਗਾ, ਡਾਕਟਰ ਤਾਂ ਉਹੀ ਬਣੂਗਾ ਜਿਹਦਾ ਕੋਈ ਆਰਥਿਕ ਪਿਛੋਕੜ ਵਧੀਆ ਹੋਊਗਾ। ਹੁਣ ਇੱਕ ਮਜ਼ਦੂਰ ਜਿਹੜਾ ਹੈਗਾ, ਇੱਕ ਆਮ ਜਿਹੜਾ ਨਾਗਰਿਕ ਹੈਗਾ ਜਿਹਦਾ ਕੋਈ ਆਮਦਨ ਦੇ ਸਾਧਨ ਨਹੀਂ, ਉਹ ਆਪਦੇ ਬੱਚੇ ਨੂੰ ਐਮ ਬੀ ਬੀ ਐਸ ਕਰਵਾ ਲੂਗਾ, ਜਾਂ ਉਹ ਜਿਹੜੀ ਆਈ ਏ ਐਸ ਅਫਸਰ ਕੋਚਿੰਗ ਦਵਾਉਣੀ ਉਹਨੇ, ਜਿਹਦੇ ਵਿੱਚ ਲੱਖਾਂ ਦੀ ਫੀਸ ਹੁੰਦੀ ਆ, ਉਹ ਕਿੱਥੋਂ ਉਹਨਾਂ ਨੂੰ ਕੋਚਿੰਗ ਦਵਾ ਕੇ ਆਈ ਏ ਐਸ ਅਫਸਰ ਬਣਾ ਲੂਗਾ? ਤੇ ਇਹ ਜਿਹੜੀ ਹੱਦ ਹੈਗੀ ਆ ਇਹ ਨਹੀਂ ਲੱਗਣੀ ਚਾਹੀਦੀ। ਸਿਰਫ ਆਬਾਦੀ ਦੇ ਆਧਾਰ ਤੇ ਰਿਜ਼ਰਵੇਸ਼ਨ ਵਧਣੀ ਚਾਹੀਦੀ ਹੈਗੀ ਆ, ਜਿਹੜੀ ਗੱਲ ਹੈਗੀ ਆ, ਕਿਉਂਕਿ ਜਿੰਨੀ ਜਨਸੰਖਿਆ ਭਾਰੀ ਉਨੀ ਉਹਦੀ ਹਿੱਸੇਦਾਰੀ। ਕਾਂਸ਼ੀ ਰਾਮ ਨੇ ਵੀ ਸਭ ਤੋਂ ਪਹਿਲਾਂ ਮੂਵਮੈਂਟ ਚਲਾਈ ਸੀਗੀ, ਔਰ ਇਸ ਵਕਤ ਜਿਹੜੇ ਰਾਹੁਲ ਗਾਂਧੀ ਆਪੋਜੀਸ਼ਨ ਦੇ ਲੀਡਰ ਹੈਗੇ ਆ ਕਾਂਗਰਸ ਦੇ, ਉਹ ਵੀ ਇਹ ਗੱਲ ਕਰ ਰਹੇ ਹੈਗੇ ਆ, ਜਿੰਨੀ ਇਹ ਸੰਖਿਆ ਭਾਰੀ ਉਨੀ ਉਹਦੀ ਹਿੱਸੇਦਾਰੀ ਹੋਣੀ ਚਾਹੀਦੀ ਹੈਗੀ ਆ। ਮੈਂ ਤਾਂ ਇਹ ਵੀ ਕਹਿਣਾ ਹੈਗਾ ਕਿ ਰਿਜ਼ਰਵੇਸ਼ਨ ਸੌ ਪਰਸੈਂਟ ਹੋ ਜਾਣੀ ਚਾਹੀਦੀ ਆ, ਜਿੰਨੀ ਜਿੰਨੀ ਆਬਾਦੀ ਆ ਸਾਰਿਆਂ ਨੂੰ ਦੇ ਦਿਓ, ਕਿਸੇ ਰੋਸ ਨਾ ਹੋਵੇ। ਜੇ ਬ੍ਰਾਹਮਣ ਤਿੰਨ ਪਰਸੈਂਟ ਆ ਤਿੰਨ ਪਰਸੈਂਟ ਦੇ ਦਿਓ, ਜੇ ਬਣੀਆਂ ਚਾਰ ਪਰਸੈਂਟ ਨੂੰ ਚਾਰ ਪਰਸੈਂਟ ਦੇ ਦਿਓ।
ਤਾਂ ਇਸ ਲਈ ਜਿਹੜੀ ਹੈਗੀ ਆ, ਜਿਹੜੀ ਇਹ ਕੰਡੀਸ਼ਨ ਜਿਹੜੀ ਹੈਗੀ ਆ ਕ੍ਰੀਮੀ ਲੇਅਰ ਦੀ, ਜਿਹੜੀ ਸਮਾਜ ਦੇ ਵਿੱਚ ਜਿਹੜਾ ਹੈਗਾ ਇੱਕ ਚਿੰਤਾ ਜਿਹੜੀ ਹੈਗੀ ਆ ਉਤਪੰਨ ਹੋਈ ਹੈਗੀ ਆ, ਰੋਸ ਜ਼ਾਹਰ ਹੋਇਆ ਹੈਗਾ ਔਰ ਲੋਕ ਜਿਹੜੇ ਹੈਗੇ ਆ ਇਸ ਦਾ ਵਿਰੋਧ ਵੀ ਕਰ ਰਹੇ ਹੈਗੇ ਆ ਔਰ ਸ਼ਾਇਦ ਉਹਨਾਂ ਨੇ ਇੱਕੀ ਦਾ ਬੰਦ ਵੀ ਰੱਖਿਆ ਹੈਗਾ। ਤਾਂ ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਤੁਸੀਂ ਜਿਹੜਾ ਸਾਢੇ ਬਾਰਾਂ ਪਰਸੈਂਟ ਜਿਹੜੀ ਹੈਗੀ ਆ ਮਿਲੀ ਹੈਗੀ ਆ, ਉਹਦਾ ਵਿਰੋਧ ਨਾ ਕਰੋ। ਜਿਹੜੀ ਗੱਲ ਇਹ ਮੁੱਦਾ ਹੈਗਾ ਕਿ ਜਥੇਬੰਦੀਆਂ ਸਾਡੇ ਪੰਜਾਬ ਦੇ ਵਿੱਚ ਹੈਗੀਆਂ ਜਾਂ ਦੇਸ਼ ਦੇ ਵਿੱਚ ਹੈਗੀਆਂ, ਉਹਨਾਂ ਨੂੰ ਬੈਠ ਕੇ ਜਿਹੜਾ ਹੈਗਾ ਉਹ ਡਿਸਕਸ ਕਰਨੀ ਚਾਹੀਦੀ ਹੈਗੀ ਆ ਕਿ ਅਸੀਂ ਜਿਹੜੀ ਆਇਸ ਮੁੱਦੇ 'ਤੇ ਲੜਾਈ ਸਾਂਝੇ ਹੋ ਕੇ ਲੜੀਏ। ਅਸੀਂ ਜਿਹੜਾ ਹੈਗਾ ਜੋ ਤੁਹਾਨੂੰ ਹਿੱਸਾ ਮਿਲਿਆ, ਅਸੀਂ ਉਹਦਾ ਸਮਰਥਨ ਕਰਦੇ ਹੈਗੇ, ਸਾਡਾ ਉਹਦੇ ਨਾਲ ਕੋਈ ਵਿਰੋਧ ਨਹੀਂ। ਇਹ ਸਪਸ਼ਟੀਕਰਨ ਉਹਨਾਂ ਵੱਲੋਂ ਆਉਣਾ ਚਾਹੀਦਾ ਹੈਗਾ ਤਾਂ ਜੋ ਜਿਹੜਾ ਸਮਾਜ ਦੇ ਵਿੱਚ ਇੱਕ ਜਾਤੀਆਂ ਦੇ ਵਿੱਚ ਪਾੜਾ ਜਿਹੜਾ ਹੈਗਾ ਉਹ ਪਾਇਆ।
ਹਾਂਜੀ ਹਾਜ਼ਰੀਨ ਸਾਥੀਓ, ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮੈਂ ਤੁਹਾਡੇ ਪਿਛੋਕੜ ਦੇ ਉਦਾਹਰਨ ਤੁਹਾਨੂੰ ਇੱਕ ਦੇਣੀ ਚਾਹੁੰਦਾ। ਤੁਸੀਂ ਸਾਰੇ ਸੁਲਝੇ ਹੋਏ ਵਿਅਕਤੀ ਬੈਠੇ ਹੋ ਤੇ ਸਮਾਜ ਦੇ ਵੱਖ-ਵੱਖ ਖਿੱਤਿਆਂ ਤੋਂ ਤੁਸੀਂ ਅਗਵਾਈ ਕਰ ਰਹੇ ਹੋ। ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਅਗਵਾਈ ਦੇ ਵਿੱਚ ਤੁਸੀਂ ਮੂਹਰੇ ਹੋ ਕੇ ਚੱਲਦੇ ਹੋ। ਇਸ ਗੱਲੋਂ ਤੁਸੀਂ ਵੀ ਵਧਾਈ ਦੇ ਪਾਤਰ ਹੋ, ਕਿਉਂਕਿ ਜਦੋਂ ਕੋਈ ਸੰਘਰਸ਼ ਚੱਲਦੇ ਆ, ਉਹਨਾਂ ਦੇ ਵਿੱਚ ਜਦੋਂ ਮੋਢੀ ਬੰਦੇ ਤੁਰਦੇ ਆ ਤੇ ਉਹਨਾਂ ਦੇ ਮਗਰ ਆ ਜਿਹੜੀ ਉਹ ਆਮ ਜਿਹੜੀ ਪਬਲਿਕ ਆ ਜਾਂ ਆਮ ਜਨਤਾ ਉਹਨਾਂ ਦੇ ਮਗਰ ਤੁਰਦੀ ਹੈ। ਪੰਜਾਹ ਸਾਲ ਹੋ ਗਿਆ ਸਾਨੂੰ ਲਗਭਗ ਇਹ ਕੇਸ ਲੜਦੇ ਵੀ ਸਾਡੀ ਸਾਢੇ ਬਾਰਾਂ ਪਰਸੈਂਟ ਦਾ ਜਿਹੜਾ ਉੱਨੀ ਸੌ ਪਝੱਤਰ ਤੋਂ ਮਿਲਿਆ ਵੀ ਸਾਨੂੰ ਉਹ ਭਾਈ। ਵੱਖ-ਵੱਖ ਸਮੇਂ ਵੱਖ-ਵੱਖ ਲੀਡਰਾਂ ਨੇ ਇਹਦੀ ਅਗਵਾਈ ਕੀਤੀ ਤੇ ਵੱਖ-ਵੱਖ ਤਰ੍ਹਾਂ ਦੇ ਨਾਲ ਉਹਨੂੰ ਆਪਣਾ ਜਿਹੜਾ ਰੋਸ ਹੈ, ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ। ਕਿਸੇ ਨੇ ਅਦਾਲਤਾਂ ਦੇ ਥਰੂ, ਕਿਸੇ ਨੇ ਸੜਕਾਂ ਤੇ ਆਣ ਕੇ, ਕਿਸੇ ਨੇ ਲੀਡਰਾਂ ਨੂੰ ਮਿਲ ਕੇ, ਇਹਦੇ 'ਚ ਸਾਰਿਆਂ ਦਾ ਹੀ ਯੋਗਦਾਨ। ਚੱਲਦੀ ਚੱਲਦੀ ਜਦੋਂ ਗੱਲ ਇਹ ਸੁਪਰੀਮ ਕੋਰਟ ਤੱਕ ਆ ਗਈ, ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਆ ਗਈ, ਪੰਜ ਬੈਂਚ ਬੈ ਫਿਰ ਸੱਤ ਬੈਂਚ ਤੇ ਆ ਗਈ। ਹੁਣ ਜਿਹੜਾ ਇਹ ਫੈਸਲਾ ਹੈਗਾ ਉਹ ਛੇ ਇੱਕ ਦੀ ਰੇਸ਼ੋ ਦੇ ਨਾਲ ਹੋਇਆ। ਸੱਤ ਜੱਜ ਸੀ, ਛੇ ਇੱਕ ਦੀ ਰੇਸ਼ੋ ਦੇ ਨਾਲ ਹੋਇਆ ਫੈਸਲਾ, ਜਿਹਦੇ ਵਿੱਚ ਅਸੀਂ ਉੱਥੇ ਰੱਖਿਆ ਗਿਆ ਸੀਗਾ ਇਹ ਵੀ ਸਾਡਾ ਜਿਹੜੇ ਹੱਕ ਹੈਗੇ ਆ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਸੀ, ਕਿਸੇ ਦਾ ਕੁਛ ਨਹੀਂ ਸੀ, ਵੀ ਸਾਡਾ ਜਿਹੜਾ ਸਾਢੇ ਬਾਰਾਂ ਪਰਸੈਂਟ ਪਰਸੈਂਟ ਹੈਗਾ ਸਾਨੂੰ ਉਹ ਮਿਲਣਾ ਚਾਹੀਦਾ ਹੈ। ਮੇਨ ਜਿਹੜਾ ਸਾਡਾ ਮੁੱਦਾ ਇਹ ਸੀਗਾ। ਹੁਣ ਅੱਗੇ ਸਰਕਾਰਾਂ ਨੇ ਜਾਂ ਰੂਲਿੰਗ ਪਾਰਟੀਆਂ ਨੇ ਜਾਂ ਇਹ ਕਹਿ ਲਓ ਵੀ ਜਿਹੜੀ ਕਿਸੇ ਕੋਈ ਜਿਹੜੇ ਬੰਦੇ ਬੈਠੇ ਆ ਉਹਨਾਂ ਦੀ ਮਾਨਸਿਕਤਾ ਕੀ ਹੈ, ਇਹਦੇ ਬਾਰੇ ਕੁਝ ਨਹੀਂ ਜਾਣਿਆ ਜਾ ਸਕਦਾ, ਕਿਉਂਕਿ ਜਿਹੜੇ ਲੋਕ ਲੰਬੇ ਸਮੇਂ ਤੋਂ ਸੁਚੇਤ ਨੇ ਉਹ ਤੁਹਾਡੇ ਕੰਮਾਂ ਕਿੱਤਿਆਂ ਦੇ ਵਿੱਚ ਵੀ ਆਪਦੇ ਜਿਹੜੇ ਹੈਗੇ ਆ ਸ਼ੜਯੰਤਰ ਜਿਹੜੇ ਖੜੇ ਕਰ ਦਿੰਦੇ ਆ।
ਪਰ ਕਾਰਨ ਇਹ ਵੀ ਤੁਸੀਂ ਲੰਬੇ ਸਮੇਂ ਤੋਂ ਲੜ ਰਹੇ ਸੀ, ਤੁਹਾਡੇ 'ਚ ਉਤਸੁਕਤਾ ਸੀ, ਤੁਹਾਡੇ 'ਚ ਜਾਣਨ ਦੀ ਕਾਹਲ ਸੀਗੀ। ਇਸ ਕਰਕੇ ਜਿਉਂ ਹੀ ਫੈਸਲਾ ਤੁਹਾਡੇ ਹੱਕ 'ਚ ਆਉਣ ਲੱਗਾ ਤਾਂ ਸਾਰੇ ਲੋਕਾਂ ਨੇ ਉਹਨੂੰ ਸੈਲੀਬ੍ਰੇਟ ਕੀਤਾ ਔਰ ਕਰਨਾ ਉਹਦਾ ਵੀ ਫਰਜ਼ ਬਣਦਾ ਸੀ, ਕਿਉਂਕਿ ਜਿਹੜੀ ਪੜਚੋਲ ਹੈ, ਪੜਚੋਲ ਸਾਰੇ ਲੋਕ ਨਹੀਂ ਕਰਦੇ। ਪੜਚੋਲ ਤਾਂ ਉਹ ਲੋਕ ਹੀ ਕਰਦੇ ਆ ਜਿਹੜੇ ਗਿਆਤਾ ਹੁੰਦੇ ਆ। ਦੂਸਰੇ ਲੋਕ ਤਾਂ ਮਗਰ ਜਿਹੜੇ ਹੈਗੇ ਆ ਉਹ ਬੋਲਣ ਵਾਲੇ ਹੁੰਦੇ ਆ। ਜੇ ਸਾਰੇ ਲੋਕ ਹੀ ਪੜਚੋਲ ਕਰਨ ਵਾਲੇ ਹੋਣ ਤਾਂ ਹੁਣ ਤੱਕ ਸਾਡੇ ਤੇ ਸ਼ਾਸਨ ਹੀ ਨਹੀਂ ਸੀ ਕਿਸੇ ਨੇ ਕਰਨਾ। ਫਿਰ ਫਿਰ ਤਾਂ ਅਸੀਂ ਆਪ ਹੀ ਜਿਹੜੇ ਹੈਗੇ ਆ ਸਾਰੇ ਉਹ ਲੈ ਕੇ ਤੁਰਨਾ ਸੀ। ਤੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਾਂਗਾ, ਇੱਕ ਮੱਦ ਅਸੀਂ ਉਹਦੇ ਚ ਜਿਹੜੀ ਹੋਰ ਪਵਾਈ ਸੀ, ਉਹ ਇਹ ਪਵਾਈ ਸੀ ਜ਼ਰੂਰ ਸੀਗੀ ਵੀ ਅਸੀਂ ਸਾਢੇ ਬਾਰਾਂ ਪਰਸੈਂਟ ਹਾਸਲ ਕਿਵੇਂ ਕਰਾਂਗੇ, ਪੰਜਾਹ ਪਰਸੈਂਟ ਸਾਨੂੰ ਕਿਵੇਂ ਆਊਗੀ? ਉਹ ਤਾਂ ਹੀ ਆਊਗੀ ਜੇ ਸਾਨੂੰ ਐਜੂਕੇਸ਼ਨ ਦੇ ਵਿੱਚ ਉਹ ਮਿਲੇ। ਤਾਂ ਸੁਪਰੀਮ ਕੋਰਟ ਨੇ ਤੁਹਾਨੂੰ ਇਹ ਵੀ ਜਿਹੜੀ ਹੈਗੀ ਹੈ ਦਿੱਤੀ ਹੈ ਵੀ ਜਿਹੜੇ ਸੰਘ ਹੈ, ਜਿਹੜੇ ਰਾਜ ਸਰਕਾਰਾਂ ਹੈਗੀਆਂ, ਉਹ ਆਪਣੇ ਤੌਰ ਤੇ ਸਾਢੇ ਬਾਰਾਂ ਪਰਸੈਂਟ ਦੇ ਸਕਦੇ ਆ। ਇਹਨਾਂ ਨੇ ਉਹ ਕਾਨੂੰਨ ਪਾਰ ਕਰ ਦਿੱਤਾ, ਨਾਲ ਇਹ ਵੀ ਕਹਿਤਾ ਵੀ ਉਹਨਾਂ ਨੂੰ ਜਿਹੜੀ ਇਹ ਰਿਜ਼ਰਵੇਸ਼ਨ ਹੈਗੀ ਆ ਉਹ ਸਿੱਖਿਆ ਦੇ ਵਿੱਚ ਵੀ ਦਿੱਤੀ ਜਾਵੇ। ਇਸ ਗੱਲੋਂ ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਜੇ ਤੁਹਾਨੂੰ ਸਿੱਖਿਆ ਦੇ ਵਿੱਚ ਐਜੂਕੇਸ਼ਨ ਤੁਹਾਡੇ ਮਿਲੇ ਬੱਚਿਆਂ ਨੂੰ ਮਿਲੂਗੀ, ਜੇ ਬੱਚੇ ਤੁਹਾਡੇ ਉੱਥੇ ਕਾਬਲ ਹੋਣਗੇ, ਜੇ ਬੱਚੇ ਤੁਹਾਡੇ ਉੱਥੇ ਤੱਕ ਜਾਣਗੇ, ਤਾਂ ਤਾਂ ਹੀ ਅਫੀਸਰ ਕੇਡਰ ਦੇ ਵਿੱਚ ਜਾਣਗੇ। ਮੈਂ ਇੱਕ ਤੁਹਾਡੇ ਹੋਰ ਗਿਆਨ ਦੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂ, ਕਿਉਂਕਿ ਤੁਸੀਂ ਤਾਂ ਸਾਰੇ ਸੁਚੇਤ ਲੋਕ ਹੋ, ਗਿਆਨਵਾਨ ਹੋ। ਰਿਜ਼ਰਵੇਸ਼ਨ ਜਿਹੜੀ ਹੈਗੀ ਆ, ਨਾ ਹੀ ਉਹਦਾ ਆਰਥਿਕਤਾ ਆਧਾਰ ਆ, ਨਾ ਹੀ ਉਹਦਾ ਜਾਤੀ ਆਧਾਰ ਹੈ। ਉਹ ਅਨਟੱਚੇਬਿਲਟੀ ਤੇ ਖੜੀ ਹੈ। ਜਿਨ੍ਹਾਂ ਲੋਕਾਂ ਨੂੰ ਭ੍ਰਿਸ਼ਟ ਕਿਹਾ ਜਾਂਦਾ, ਜਿਨ੍ਹਾਂ ਨੂੰ ਦਰਕਾਰਿਆ ਜਾਂਦਾ ਹੈ, ਜਿਨ੍ਹਾਂ ਨੂੰ ਅਨਟੱਚੇਬਿਲਟੀ ਦੇ ਨਾਲ ਨਾਲ ਪਾਸੇ ਕਰਿਆ ਜਾਂਦਾ ਹੈ, ਇਹ ਸਾਨੂੰ ਉਸ ਬੇਸ ਤੇ ਮਿਲੀ। ਅੱਜ ਸਾਡੇ ਸਮਾਜ ਦੇ ਜਿਹੜੇ ਵਿਅਕਤੀ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਉੱਚ ਅਹੁਦਿਆਂ ਤੇ ਚਲੇ ਜਾਂਦੇ ਆ, ਜਿਵੇਂ ਤੁਹਾਨੂੰ ਅੱਗੇ ਬੁਲਾਰਿਆਂ ਨੇ ਲਗਭਗ ਸਾਰਾ ਇਹ ਦੱਸ ਦਿੱਤਾ, ਉਹਨਾਂ ਨੂੰ ਉਹ ਚਾਹੇ ਸਰਵ ਉੱਚ ਅਦਾਲਤਾਂ ਤੇ ਵੀ ਚਲੇ ਜਾਂਦੇ, ਉਹਨਾਂ ਨੂੰ ਉਹ ਮਾਨ ਸਨਮਾਨ ਨਹੀਂ ਮਿਲਦਾ। ਉੱਨੀ ਸੌ ਉਨਾਨਵੇਂ ਦੇ ਵਿੱਚ ਇੱਕ ਮੰਡਲ
ਇਸ ਸਮਾਗਮ ਵਿੱਚ ਵਾਲਮੀਕ ਮਜ਼੍ਹਬੀ ਸਿੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਸੰਗਠਨ ਦੇ ਵਿਅਕਤੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਲੱਡੂ ਵੀ ਵੰਡ ਕੇ ਵੰਡੇ ਗਏ ਅਤੇ ਉਹਨਾਂ ਨੇ ਇਸ ਨੂੰ ਸੈਲੀਬ੍ਰੇਟ ਕੀਤਾ। GYAN JYOTI channel ਤੋਂ ਬਿਆਨ ਸਿੰਘ ਸਿੱਧੂ, ਦੇਖਦੇ ਰਹੋ GYAN JYOTI ਚੈਨਲ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।